ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ Virasat TV Live ਅਤੇ ਅੱਜ ਦੀ ਵੀਡੀਓ ਵਿੱਚ ਅਸੀਂ lakha siddana ਦੀ ਖਾਸ ਵੀਡੀਓ ਲੈ ਕੇ ਆਏ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਸਰਕਾਰਾਂ ਨੂੰ ਇੱਕ ਵੱਡਾ challange ਕੀਤਾ ਗਿਆ ਅਤੇ ਤੁਹਾਡੇ ਕੀ ਵਿਚਾਰ ਨੇ lakha siddana ਦੀ ਸਪੀਚ ਉੱਤੇ, ਤੁਸੀਂ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ ਤੇ ਤੁਹਾਨੂੰ ਕੀ ਲੱਗਦਾ ਹੈ ਕਿ ਬਠਿੰਡਾ ਦੀ ਸੀਟ ਤੋਂ ਕੌਣ ਜਿੱਤੇਗਾ, ਉਹ ਵੀ ਸਾਨੂੰ ਕਮੈਂਟ ਸੈਕਸ਼ਨ ਵਿੱਚ ਦੱਸਿਓ ਅਤੇ ਤੁਸੀਂ ਕਿਹੜੀ ਪਾਰਟੀ ਨੂੰ ਵੋਟ ਪਾ ਰਹੇ ਹੋ, ਉਹ ਵੀ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਤੇ ਜਿਹੜੇ ਜਿਹੜੇ ਦੋਸਤ Virasat TV Live YouTube channel ਤੇ ਨਵੇਂ ਹਨ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਨਾਲ ਵਾਲੀ ਨੋਟੀਫਿਕੇਸ਼ਨ ਬੈਲ ਔਨ ਕਰਨਾ ਨਾ ਭੁੱਲਣਾ। ਤੁਹਾਨੂੰ ਲੈ ਚੱਲਦੇ ਆ ਅਸੀਂ ਪੂਰੀ ਵੀਡੀਓ ਦੇ ਵੱਲ।
ਆਵਾਜ਼ ਤੁਹਾਡੀਆਂ ਸਟੇਜਾਂ ਤੇ ਗੂੰਜਦੀ ਆ, ਤੁਹਾਡੇ ਪਿੰਡਾਂ 'ਚ ਗੂੰਜਦੀ ਆ, ਤੁਹਾਡੇ ਸੱਥਾਂ 'ਚ ਗੂੰਜਦੀ ਆ, ਇਹ ਆਵਾਜ਼ ਪਾਰਲੀਮੈਂਟ 'ਚ ਵੀ ਐਂ ਗੂੰਜੂਗੀ। ਇੰਨਾ ਵਾਅਦਾ, ਜ਼ਿੰਦਗੀ 'ਚ ਕਦੇ ਪਛਤਾਵਾ ਨਹੀਂ ਹੋਊਗਾ, ਕਦੇ ਨਿਰਾਸ਼ਤਾ ਨਹੀਂ ਪੱਲੇ ਪਊ। ਐ ਜੇ ਮੈਂ ਐਮਐਲਏ ਬਣਨਾ ਹੁੰਦਾ ਨਾ, ਇੰਨੇ ਬੰਦੇ ਖੜੇ ਹੋ, ਤੁਹਾਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦਾ, ਹਰ ਬੰਦੇ ਦੇ ਰੱਬ ਦੇ ਪਰਮਾਤਮਾ ਵਸਦਾ।
ਕਿੰਨੇ ਬੰਦੇ ਨੇ ਪਤਾ ਕੀ?
ਭਗਵੰਤ ਮਾਨ ਵੱਲੋਂ 5 ਟਿਕਟਾਂ ਦੀ ਆਫਰ ਸੀ ਵੀ 5 ਬੰਦੇ ਖੜੇ ਕਰ ਲਾ। ਮੈਂ ਕਿਹਾ ਬਾਈ ਨਹੀਂ, ਤੂੰ ਜਿੱਤਣਾ, ਮੂੰਹ ਦਿੱਲੀ ਵੱਲ, ਪਿੱਠ ਪੰਜਾਬ ਵੱਲ। ਇਹ ਬਾਈ ਦੀਆਂ ਵੋਟਾਂ ਤੋਂ ਪਹਿਲਾਂ ਦੀ ਗੱਲ ਕਰਦਾ ਮੈਂ। ਅੱਜ ਵੀ ਸਾਰੀਆਂ ਧਿਰਾਂ ਦੋਨੇ ਹੱਥੀਂ ਜ਼ੋਰ ਲਾਉਂਦੇ, ਸਾਡੇ ਵੱਲੋਂ ਆ ਜਾ, ਪਾਰਟੀ ਮਗਰ ਵੋਟਾਂ ਹੁੰਦੀਆਂ, ਕਾਡਰ ਹੁੰਦਾ, ਢਾਂਚਾ ਹੁੰਦਾ, ਇਕੱਲੇ ਨੂੰ ਵੋਟ ਨਹੀਂ ਪਾਉਣੀ। ਮੈਂ ਕਿਹਾ ਨਹੀਂ ਪੈਂਦੀ ਨਾ ਪਵੇ, ਕਿਰਦਾਰ ਨਹੀਂ ਮਾਰਨਾ।
ਠੀਕ ਹੈ ਜੀ।
ਅੱਜ ਤੋਂ 50 ਸਾਲ ਪਹਿਲਾਂ, 60 ਸਾਲ ਪਹਿਲਾਂ ਕੌਣ ਜਾਣਦਾ ਐਮਐਲਏ, ਐਮਪੀ, ਮੁੱਖ ਮੰਤਰੀ, ਪ੍ਰਧਾਨ ਮੰਤਰੀ? ਕੋਈ ਨਹੀਂ ਨਾ ਜਾਣਦਾ।
ਨਹੀਂ ਜਾਣਦਾ।
500 ਸਾਲ ਪਹਿਲਾਂ ਦੁੱਲਾ ਭੱਟੀ ਹੋਇਆ। ਅੱਜ ਵੀ ਲੋਹੜੀਆਂ ਦੇ ਉੱਤੇ ਲੋਹੜੀ ਗਾਈ ਜਾਂਦੀ ਹੈ, ਕਿੱਸੇ ਕਹਾਣੀਆਂ ਸੁਣਾਈਆਂ ਜਾਂਦੀਆਂ, ਕਿਉਂਕਿ ਕਿਰਦਾਰ ਸੀ। ਕਿਰਦਾਰ ਨੂੰ ਸਾਹਮਣੇ ਰੱਖ ਕੇ ਚੱਲਿਆ। ਸੋ ਇਸੇ ਕਰਕੇ ਅਖੀਰ ਤੱਕ, ਆਖਰੀ ਸਾਹ ਤੱਕ ਇਸੇ ਗੱਲ ਤੇ ਬਾਈ ਨਿਭਣਾ। ਚੰਗਾ ਲੱਗਿਆ ਸਾਥ ਦੇ ਦਿਓ। ਸਾਡੀ ਜਥੇਬੰਦੀ ਹੈ ਪੰਜਾਬੀ ਮਾਂ ਬੋਲੀ। ਆਵਾਜ਼ ਤੁਹਾਡੀਆਂ ਸਟੇਜਾਂ ਤੇ ਗੂੰਜਦੀ ਆ, ਤੁਹਾਡੇ ਪਿੰਡਾਂ 'ਚ ਗੂੰਜਦੀ ਆ, ਤੁਹਾਡੇ ਸੱਥਾਂ 'ਚ ਗੂੰਜਦੀ ਆ, ਇਹ ਆਵਾਜ਼ ਪਾਰਲੀਮੈਂਟ 'ਚ ਵੀ ਐਂ ਗੂੰਜੂਗੀ। ਇੰਨਾ ਵਾਅਦਾ, ਜ਼ਿੰਦਗੀ 'ਚ ਕਦੇ ਪਛਤਾਵਾ ਨਹੀਂ ਹੋਊਗਾ, ਕਦੇ ਨਿਰਾਸ਼ਤਾ ਨਹੀਂ ਪੱਲੇ ਪਊ। ਐ ਜੇ ਮੈਂ ਐਮਐਲਏ ਬਣਨਾ ਹੁੰਦਾ ਨਾ, ਇੰਨੇ ਬੰਦੇ ਖੜੇ ਹੋ, ਤੁਹਾਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦਾ, ਹਰ ਬੰਦੇ ਦੇ ਰੱਬ ਦੇ ਪਰਮਾਤਮਾ ਵਸਦਾ।
ਕਿੰਨੇ ਬੰਦੇ ਨੇ ਪਤਾ ਕੀ?
ਭਗਵੰਤ ਮਾਨ ਵੱਲੋਂ 5 ਟਿਕਟਾਂ ਦੀ ਆਫਰ ਸੀ ਵੀ 5 ਬੰਦੇ ਖੜੇ ਕਰ ਲਾ। ਮੈਂ ਕਿਹਾ ਬਾਈ ਨਹੀਂ, ਤੂੰ ਜਿੱਤਣਾ, ਮੂੰਹ ਦਿੱਲੀ ਵੱਲ, ਪਿੱਠ ਪੰਜਾਬ ਵੱਲ। ਇਹ ਬਾਈ ਦੀਆਂ ਵੋਟਾਂ ਤੋਂ ਪਹਿਲਾਂ ਦੀ ਗੱਲ ਕਰਦਾ ਮੈਂ। ਅੱਜ ਵੀ ਸਾਰੀਆਂ ਧਿਰਾਂ ਦੋਨੇ ਹੱਥੀਂ ਜ਼ੋਰ ਲਾਉਂਦੇ, ਸਾਡੇ ਵੱਲੋਂ ਆ ਜਾ, ਪਾਰਟੀ ਮਗਰ ਵੋਟਾਂ ਹੁੰਦੀਆਂ, ਕਾਡਰ ਹੁੰਦਾ, ਢਾਂਚਾ ਹੁੰਦਾ, ਇਕੱਲੇ ਨੂੰ ਵੋਟ ਨਹੀਂ ਪਾਉਣੀ। ਮੈਂ ਕਿਹਾ ਨਹੀਂ ਪੈਂਦੀ ਨਾ ਪਵੇ, ਕਿਰਦਾਰ ਨਹੀਂ ਮਾਰਨਾ।
ਠੀਕ ਹੈ ਜੀ।
ਅੱਜ ਤੋਂ 50 ਸਾਲ ਪਹਿਲਾਂ, 60 ਸਾਲ ਪਹਿਲਾਂ ਕੌਣ ਜਾਣਦਾ ਐਮਐਲਏ, ਐਮਪੀ, ਮੁੱਖ ਮੰਤਰੀ, ਪ੍ਰਧਾਨ ਮੰਤਰੀ? ਕੋਈ ਨਹੀਂ ਨਾ ਜਾਣਦਾ।
ਨਹੀਂ ਜਾਣਦਾ।
500 ਸਾਲ ਪਹਿਲਾਂ ਦੁੱਲਾ ਭੱਟੀ ਹੋਇਆ। ਅੱਜ ਵੀ ਲੋਹੜੀਆਂ ਦੇ ਉੱਤੇ ਲੋਹੜੀ ਗਾਈ ਜਾਂਦੀ ਹੈ, ਕਿੱਸੇ ਕਹਾਣੀਆਂ ਸੁਣਾਈਆਂ ਜਾਂਦੀਆਂ, ਕਿਉਂਕਿ ਕਿਰਦਾਰ ਸੀ। ਕਿਰਦਾਰ ਨੂੰ ਸਾਹਮਣੇ ਰੱਖ ਕੇ ਚੱਲਿਆ। ਸੋ ਇਸੇ ਕਰਕੇ ਅਖੀਰ ਤੱਕ, ਆਖਰੀ ਸਾਹ ਤੱਕ ਇਸੇ ਗੱਲ ਤੇ ਬਾਈ ਨਿਭਣਾ। ਚੰਗਾ ਲੱਗਿਆ ਸਾਥ ਦੇ ਦਿਓ। ਸਾਡੀ ਜਥੇਬੰਦੀ ਹੈ ਪੰਜਾਬੀ ਮਾਂ ਬੋਲੀ।
ਜੇ ਆਵਾਜ਼ ਤੁਹਾਡੀਆਂ ਸਟੇਜਾਂ ਤੇ ਗੂੰਜਦੀ ਆ, ਤੁਹਾਡੇ ਪਿੰਡਾਂ 'ਚ ਗੂੰਜਦੀ ਆ, ਤੁਹਾਡੇ ਸੱਥਾਂ 'ਚ ਗੂੰਜਦੀ ਆ, ਇਹ ਆਵਾਜ਼ ਪਾਰਲੀਮੈਂਟ 'ਚ ਵੀ ਐਂ ਗੂੰਜੂਗੀ। ਇੰਨਾ ਵਾਅਦਾ, ਜ਼ਿੰਦਗੀ 'ਚ ਕਦੇ ਪਛਤਾਵਾ ਨਹੀਂ ਹੋਊਗਾ, ਕਦੇ ਨਿਰਾਸ਼ਤਾ ਨਹੀਂ ਪੱਲੇ ਪਊ। ਐ ਜੇ ਮੈਂ ਐਮਐਲਏ ਬਣਨਾ ਹੁੰਦਾ ਨਾ, ਇੰਨੇ ਬੰਦੇ ਖੜੇ ਹੋ, ਤੁਹਾਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ, ਹਰ ਬੰਦੇ ਦੇ ਰੱਬ ਦੇ ਪਰਮਾਤਮਾ ਵਸਦਾ। ਭਗਵੰਤ ਮਾਨ ਵੱਲੋਂ 5 ਟਿਕਟਾਂ ਦੀ ਆਫਰ ਸੀ ਵੀ 5 ਬੰਦੇ ਖੜੇ ਕਰ ਲਾ। ਮੈਂ ਕਿਹਾ ਬਾਈ ਨਹੀਂ, ਤੂੰ ਜਿੱਤਣਾ, ਮੂੰਹ ਦਿੱਲੀ ਵੱਲ, ਪਿੱਠ ਪੰਜਾਬ ਵੱਲ। ਇਹ ਬਾਈ ਦੀਆਂ ਵੋਟਾਂ ਤੋਂ ਪਹਿਲਾਂ ਦੀ ਗੱਲ ਕਰਦਾ ਮੈਂ। ਅੱਜ ਵੀ ਸਾਰੀਆਂ ਧਿਰਾਂ ਦੋਨੇ ਹੱਥੀਂ ਜ਼ੋਰ ਲਾਉਂਦੇ, ਸਾਡੇ ਵੱਲੋਂ ਆ ਜਾ, ਪਾਰਟੀ ਮਗਰ ਵੋਟਾਂ ਹੁੰਦੀਆਂ, ਕਾਡਰ ਹੁੰਦਾ, ਢਾਂਚਾ ਹੁੰਦਾ, ਇਕੱਲੇ ਨੂੰ ਵੋਟ ਨਹੀਂ ਪਾਉਣੀ। ਮੈਂ ਕਿਹਾ ਨਹੀਂ ਪੈਂਦੀ ਨਾ ਪਵੇ, ਕਿਰਦਾਰ ਨਹੀਂ ਮਾਰਨਾ।
ਠੀਕ ਹੈ ਜੀ।
ਅੱਜ ਤੋਂ 50 ਸਾਲ ਪਹਿਲਾਂ, 60 ਸਾਲ ਪਹਿਲਾਂ ਕੌਣ ਜਾਣਦਾ ਐਮਐਲਏ, ਐਮਪੀ, ਮੁੱਖ ਮੰਤਰੀ, ਪ੍ਰਧਾਨ ਮੰਤਰੀ? ਕੋਈ ਨਹੀਂ ਨਾ ਜਾਣਦਾ।
ਨਹੀਂ ਜਾਣਦਾ।
500 ਸਾਲ ਪਹਿਲਾਂ ਦੁੱਲਾ ਭੱਟੀ ਹੋਇਆ। ਅੱਜ ਵੀ ਲੋਹੜੀਆਂ ਦੇ ਉੱਤੇ ਲੋਹੜੀ ਗਾਈ ਜਾਂਦੀ ਹੈ, ਕਿੱਸੇ ਕਹਾਣੀਆਂ ਸੁਣਾਈਆਂ ਜਾਂਦੀਆਂ, ਕਿਉਂਕਿ ਕਿਰਦਾਰ ਸੀ। ਕਿਰਦਾਰ ਨੂੰ ਸਾਹਮਣੇ ਰੱਖ ਕੇ ਚੱਲਿਆ। ਸੋ ਇਸੇ ਕਰਕੇ ਅਖੀਰ ਤੱਕ, ਆਖਰੀ ਸਾਹ ਤੱਕ ਇਸੇ ਗੱਲ ਤੇ ਬਾਈ ਨਿਭਣਾ। ਚੰਗਾ ਲੱਗਿਆ ਸਾਥ ਦੇ ਦਿਓ। ਸਾਡੀ ਜਥੇਬੰਦੀ ਹੈ ਪੰਜਾਬੀ ਮਾਂ ਬੋਲੀ।